ਅੱਜ ਬੇਸਿਕਲੀ ਆਪਣੇ ਡਿਪਾਰਟਮੈਂਟ ਵੱਲੋਂ ਹੈਲਥ ਡਿਪਾਰਟਮੈਂਟ ਵੱਲੋਂ ਸਿਰਫ ਜਿਹੜੇ ਮੇਨਲੀ ਹੈਲਥ ਸਰਵਿਸੇਸ ਨੇ ਉਹਨਾਂ ਨੂੰ ਹੀ ਚੈੱਕ ਕਰਨ ਲਈ ਆਇਆ ਸੋ ਸਿਵਲ ਸਰਜਨ ਮੈਡਮ ਮੇਰੇ ਨਾਲ ਹੈਗੇ ਇੱਥੇ ਆਪਣੇ ਜੀਏ ਸਾਹਿਬ ਵਗੈਰਾ ਹੋਰ ਆਫਸਰਸ ਵੀ ਨਾਲ ਹੈਗੇ ਸਫੀਸ਼ੀਐਂਟ ਨੰਬਰ ਆਫ ਮੈਡੀਕਲ ਕੈਂਪਸ ਲੱਗੇ ਹੋਏ ਨੇ ਐਂਡ ਮੈਡੀਕਲ ਪੱਖੋਂ ਕਿਉਂਕਿ ਮੈਂ ਪਹਿਲੇ ਡੈਪਟੀ ਕਮਿਸ਼ਨਰ ਨਾਲ ਬੈਠ ਕੇ ਉੱਥੇ ਵੀ ਰਿਵਿਊ ਕਰਕੇ ਆਇਆ ਹਾਂ ਸੋ 노 ਕਨਸਰਨ ਐਸਚ ਉਹਨਾਂ ਨੇ ਕੋਈ ਰੇਜ਼ ਨਹੀਂ ਕੀਤਾ ਕਿ ਸਫੀਸ਼ੀਐਂਟ ਨੰਬਰ ਤੇ ਮੈਡੀਸਿਨ ਅਵੇਲੇਬਿਲਿਟੀ ਵੀ ਹੈ ਐਂਡ ਇਹ ਜਿਹੜੇ ਕਿਉਂਕਿ ਮੈਡੀਸਿਨ ਦਾ ਦੇਖੋ ਸਪਲਾਈ ਕਰਨਾ ਇਜ਼ ਰਿਲੇਟਿਵ ਈਜ਼ੀਅਰ ਪਾਰਟ ਕਿਉਂਕਿ ਤੁਸੀਂ ਦੇਖੋਗੇ ਅੱਜ ਮੰਨ ਲਓ ਤੁਸੀਂ ਪਿੰਡ ਦੇ ਵਿੱਚ ਗਏ ਵੀ ਉੱਥੇ ਸਮਝਾ ਕੇ ਵੀ ਇਹ ਪਾਣੀ ਸਾਫ਼ ਕਰਨ ਲਈ ਕਲੋਰੀਨ ਦੇਣੀ ਤਾਂ ਤੁਸੀਂ ਇੱਕ ਵਿਜ਼ਿਟ 'ਚ ਵੀ ਇੱਕ ਮਹੀਨੇ ਦੀ ਮੈਡੀਸਿਨ ਸਪਲਾਈ ਉੱਥੇ ਦੇ ਸਕਦੇ ਹੋ ਇਵਨ ਜਿਹੜੇ ਕਿ ਕੋਈ ਸਾਡੇ ਬੇਪਰੀ ਨੋਰਫੈਨ ਦੀ ਮੈਡੀਸਿਨਸ ਹੈ ਉਹਨਾਂ ਦੀ ਵੀ ਪ੍ਰੈਸਕ੍ਰਿਪਸ਼ਨ ਵੀਕਲੀ ਦਿੱਤੀ ਜਾਈ ਹੈ ਇੱਕ ਸਜੈਸ਼ਨ ਜਿਹੜਾ ਇੱਥੋਂ ਨਿਕਲ ਕੇ ਆਇਆ ਕਿ ਜਿਹੜੇ ਪਿੰਡ ਹਲੇ ਵੀ ਟਰੈਕਟਰ ਦੇ ਰਾਹੀਂ ਮੋਬਿਲਿਟੀ ਜਿੱਥੇ ਹੈ ਉੱਥੇ ਜਿਹੜੀ ਹੈ ਮੋਬਾਈਲ ਮੈਡੀਕਲ ਟੀਮ ਉੱਥੇ ਲਗਾ ਕੇ ਭਾਵੇਂ ਘੰਟਾ-ਘੰਟਾ ਜਾ ਕੇ ਇੱਕ ਵਾਰ ਹੋਰ ਐਡੀਸ਼ਨਲ ਕਵਰੇਜ ਕਰ ਲਿੱਤਾ ਜਾਵੇ ਉਹ ਮੈਂ ਸਰਵਲ ਸਰਜਨ ਨੂੰ ਕਿਹਾ ਵੀ ਉਹ ਵੀ ਜੀਏ ਸਾਹਿਬ ਦੀ ਜਿਹੜੀ ਹੈ ਸਜੈਸ਼ਨ ਉਸ ਤੇ ਆਪਾਂ ਮਿਲ ले ले आ जाओ सर ਜਾਨਵਰਾਂ ਨੂੰ ਲੈ ਕੇ ਕਿਸ ਤਰ੍ਹਾਂ ਬਿਮਾਰੀਆਂ ਉੱਥੇ ਵੀ ਬੜਾ ਕੁਝ ਸਾਹਮਣੇ ਆ ਰਿਹਾ ਤੇ ਉਹ ਆਈ ऍम नॉट ਇਨ ਅ ਪੋਜੀਸ਼ਨ ਟੂ ਕਮੈਂਟ ਬਿਕੋਜ਼ ਉਹ ਐਨੀਮਲ ਹਸਬੈਂਡੀ ਡਿਪਾਰਟਮੈਂਟ ਜਿਹੜੇ ਹੈਗੇ ਉਹ ਸੈਪਰੇਟਲੀ ਮੈਂ ਕੰਸਰਨ ਡੀਸੀ ਨੂੰ ਕਰਾਂਗਾ ਸਾਡਾ ਜਿਹੜਾ ਹੈਗਾ ਉਹ ਹਿਊਮਨ ਹੈਲਥ ਨੂੰ ਲੈ ਪਰ ਉਹਦੇ ਲਈ ਤੁਹਾਡੇ ਪੈਰਾਮੈਡਿਕਸ ਪੂਰੇ ਰੈਡੀ ਨੇ ਜਿਹੜੀਆਂ EMS ਸਰਵਿਸਿਜ਼ ਨੇ ਬੇਸਿਕਲੀ ਜਿਹੜੀਆਂ ਉਹ ਨੇ 플ੱਡ ਸਥਿਤੀ ਦੇ ਵਿੱਚ ਜੋ ਬੰਦਾ ਹੈ ਕਈ ਵਾਰੀ ਕੋਈ ਕਿਸਾਨ ਡੁੱਬ ਜਾਂਦਾ ਹੈ ਜਾਂ ਉਸ ਨੂੰ ਮੌਕੇ ਤੇ ਵੈਕੂਏਟ ਕਰਕੇ ਬਚਾਉਣ ਦੀ ਜਿਹੜੀ ਹੈ ਉਹ ਈਮਰਜੈਂਸੀ ਸਰਵਿਸ ਤੁਹਾਡੇ ਕੋਲ ਪੂਰੀਆਂ ਰੈਡੀ ਨਹੀਂ ਹੈਗਾ ਬਿਲਕੁਲ ਪੂਰੀ ਰੈਡੀ ਹੈ ਸਾਡੀ ਹਰ ਪੱਖੋਂ ਟੀਮ ਰੈਡੀ ਹੈ ਐਂਡ ਲੈ ਕੇ ਆਏ ਉਹਦੇ ਬਾਰੇ ਸਰ ਕੀ ਜੀ ਹਾਂ ਜੀ ਡਿਲੀਵਰੀ ਪੇਸ਼ੈਂਟ ਵੀ ਸਿਵਲ ਸਰਜਨ ਨੇ ਮੈਨੂੰ ਦੱਸਿਆ ਹੈ ਕਿ ਅਸੀਂ ਡਿਲੀਵਰੀ ਪੇਸ਼ੈਂਟਸ ਨੂੰ ਵੀ ਐਡਵਾਂਸ ਲੈ ਕੇ ਆ ਰਹੇ ਹਾਂ ਉਹਨਾਂ ਨੂੰ ਬੋਟਸ ਤੋਂ ਰੈਸਕਿਊ ਕਰਕੇ ਵੀ ਡਿਲੀਵਰੀ ਲਈ ਲੈ ਕੇ ਆ ਰਹੇ ਹਾਂ ਐਂਡ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਫਿਰੋਜ਼ਪੁਰ ਦੇ ਵਿੱਚ ਪਹਿਲਾ ਹਿਸਟੋਰਿਕਲੀ ਜਿਹੜੀ ਮਟਰਨਲ ਮੋਰਟੈਲਿਟੀ ਏ ਦੀ ਡਿਲੀਵਰੀ ਦੇ ਟਾਈਮ ਹਾਈਸਟ ਹੈ ਕਿ ਬਟ ਬੜਾ ਕਮੈਂਡੇਬਲ ਕੰਮ ਇਥੇ ਜਿਹੜੇ ਤੁਹਾਡੇ ਡਿਪਟੀ ਕਮਿਸ਼ਨਰ ਦੀਪ ਸਿੰਘਾ ਉਹਨਾਂ ਨੇ ਵੀ ਐਸਪੀਰੇਸ਼ਨਲ ਡਿਸਟ੍ਰਿਕਟਸ ਦੇ ਹੇਠਾਂ ਐਂਡ ਮੈਡਮ ਸਿਵਲ ਸਰਜਨ ਨੇ ਵੀ ਕੀਤਾ ਸੋ ਮੈਂ ਇਹਨਾਂ ਨੂੰ ਸਪੈਸ਼ਲੀ ਹਦਾਇਤ ਕੀਤੀ ਕਿ ਜਿਹੜੀ ਤੁਹਾਡੀ ਹਾਈ ਰਿਸਕ ਟ੍ਰੇਨਿੰਗ ਇਨ ਪ੍ਰੈਗਨancies ਹੈ ਉਹਨਾਂ ਨੂੰ ਜ਼ਰੂਰ ਵੇ ਮੇਰੀ ਲੋਕਾਂ ਨੂੰ ਵੀ ਅਪੀਲ ਹੈ ਕਿਉਂਕਿ ਲਾਸਟ ਮਿਨਟ ਦੇਖੋ ਇਸ ਟਾਈਪ ਦੀ ਸਿਚੁਏਸ਼ਨ ਤੇ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਹੁਣੇ ਜੀ ਮੈਨੂੰ ਤਾਂ ਹੁਣੇ ਲੈਣ ਆਜੋ ਬਿਕੋਸ ਤੁਹਾਡੇ ਕੋਲ ਨੰਬਰ ਆਫ OBM ਬੋਟਸ ਵਗੈਰਾ ਹੋਰ ਚੀਜ਼ਾਂ ਲਿਆੜ ਲਈ ਸ਼ਾਰਟੇਜ ਹੋਏਗੀ ਪਰ ਜਿੱਥੇ ਜਿੱਥੇ ਮਦਰਸ ਨੂੰ ਪਤਾ ਹੈ ਵੀ ਸਾਡੀ ਹਾਈ ਰਿਸਕ ਪ੍ਰੈਗਨਨਸੀ ਹੈ ਸਾਨੂੰ ਐਨੀਮੀਆ ਦੀ ਸ਼ਿਕਾਇਤ ਹੈ ਹਾਈ ਬੀਪੀ ਦੀ ਸ਼ਿਕਾਇਤ ਹੈ ਉਹ 2 ਜਾਂ 4 ਦਿਨ ਪਹਿਲਾਂ ਐਡਵਾਂਸ ਦੇ ਵਿੱਚ ਆ ਕੇ ਆਪਣੇ ਸ਼ਿਫਟ ਹੋ ਜਾਣ ਤਾਂ ਕਿ ਆਪਾਂ ਕੋਈ ਇਸ तरह की ਅਣਸੁਖਾਵੀ ਘਟਨਾ ਤੋਂ ਬਚ ਸਕੀਏ ਬਹੁਤ ਬਹੁਤ ਧੰਨਵਾਦ